ਆ ਕੇ ਉਹਨੇ ਸਿੱਧੀ ਪਿਸਟਲ ਕੌਕ ਕੀਤੀ ਹੈ, ਮੇਰੇ ਸਿਰ ਤੇ ਲਾਤੀ ਹੈ ਤੇ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚੋਂ ਜਿੰਨੇ ਹੈਗੇ।
ਹੂੰ
ਤੇ ਮੈਂ ਪਹਿਲੇ ਤੇ ਇਹ ਸੋਚਿਆ, ਮੈਂ ਕਿਹਾ ਕੋਈ ਮੁੰਡਾ ਯਾਰ ਦੋਸਤ ਹੈਗਾ, ਮਜ਼ਾਕ ਕਰਦਾ ਪਿਆ। ਤੇ ਮੈਂ ਕਿਹਾ ਯਾਰ ਤੂੰ ਕੀ ਕਰਦਾ ਪਿਆ? ਤੇ ਉਹ ਫਿਰ ਉਹਨੇ ਕਿਹਾ, ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ। ਤੇ ਫਿਰ ਗੱਲਾ ਖੋਲਿਆ, ਪੈਸੇ ਕੱਢ ਲਏ ਵਿੱਚੋਂ ਤੇ ਨਿਕਲ ਗਏ। ਜਾਂਦੇ ਜਾਂਦੇ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰ ਗਏ ਤੇ ਮੈਂ ਅੰਦਰ ਬੰਦ ਹੋ ਗਿਆ। ਤੇ ਮੈਂ ਫੋਨ ਆਪਣੇ ਗੁਆਂਢੀ ਨੂੰ ਕੀਤਾ, ਉਹਨੇ ਆ ਕੇ ਦਰਵਾਜ਼ਾ ਖੋਲ੍ਹਿਆ।
ਬਾਹਰ ਦੇ ਬਾਹਰ ਜਿਹੜਾ ਖੜਾ ਸੀ ਉਹਦਾ ਹੁਲੀਆ ਜਾਂ ਇਹਦਾ ਹੁਲੀਆ ਦੇਖੇ?
ਨਹੀਂ, ਉਹਨੂੰ ਉਹਨੂੰ ਮੈਂ ਦੇ ਬਿਲਕੁਲ ਨਹੀਂ ਦੇਖਿਆ।
ਬਾਹਰ ਵਾਲੇ ਨੂੰ ਨਹੀਂ ਦੇਖਿਆ।
ਨਾ ਨਾ।
ਅੰਦਰ ਵਾਲੇ ਦਾ ਹੁਲੀਆ, ਕੱਦ ਕਿੱਦਾਂ ਦਾ ਸੀ?
ਕੱਦ ਹੋਣਾ ਪੰਜ ਫੁੱਟ ਅੱਠ ਇੰਚ ਹੋਣਾ ਕੱਦ ਉਹਦਾ।
ਕਿੰਨੀ ਕੁ ਉਮਰ ਦੇ ਲੱਗਦੇ ਸੀ ਤੁਹਾਨੂੰ?
ਬਾਈ ਤੇਈ ਸਾਲ ਦਾ ਹੋਣਾ ਮੁੰਡਾ।
ਬਾਈ ਤੇਈ ਸਾਲ।
ਹਾਂ।
ਫਿਰ ਤੁਸੀਂ ਪੁਲਿਸ ਨੂੰ ਇਨਫਾਰਮ ਕੀਤਾ?
ਹਾਂਜੀ, ਪੁਲਿਸ ਨੂੰ ਇਨਫੋਰਮ ਕੀਤਾ।
ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਜਾਂ ਥਾਣੇ?
ਨਹੀਂ, ਕੰਟਰੋਲ ਰੂਮ 'ਚ ਕੀਤਾ ਸੀ।
ਆਇਆ ਕੋਈ?
ਹਾਂ ਹਾਂ, ਪੁਲਿਸ ਵਾਲੇ ਆ ਗਏ ਸੀ ਸਰ।
ਦੇਖੀਏ।
ਹਾਂਜੀ।
ਤੇ ਜਿੱਦਾਂ ਸ਼ਹਿਰ ਦੇ ਹਾਲਾਤ ਖਰਾਬ ਹੋ ਰਹੇ ਆ, ਦਿਨ ਦਿਹਾੜੇ ਅ, ਚੋਰੀਆਂ ਹੁੰਦੀਆਂ, ਡਾਕੇ ਪੈਂਦੇ ਆ, ਔਰ ਅੱਜ ਤੁਹਾਡੇ ਨਾਲ ਹੋ ਗਈ ਹੈ। ਜ਼ਿਆਦਾ ਟਾਈਮ ਹੀ ਨਹੀਂ ਹੋਇਆ, ਸਾਢੇ ਅੱਠ ਨੌ ਵਜੇ ਦਾ ਟਾਈਮ ਹੋਣਾ ਕੀ, ਸਾਢੇ ਸੱਤ ਵਜੇ।
ਸਾਢੇ ਸੱਤ ਵਜੇ, ਸਾਢੇ ਸੱਤ ਵਜੇ।
ਹਾਂ, ਕੀ ਕਹਿਣਾ ਚਾਹੋਗੇ?
ਹਾਲਾਤ ਬਹੁਤ ਖਰਾਬ ਨੇ। ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਏ ਆ ਇਹਨਾਂ ਵਾਸਤੇ। ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ। ਇਹ ਤੇ ਕਿਸੇ ਨਾਲ ਵੀ ਹੋ ਸਕਦਾ ਕੱਲ ਨੂੰ।
ਬਾਕੀ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ?
ਸੇਫ।
ਆਪਣਾ ਧਿਆਨ ਰੱਖੋ, ਹੋਰ- ਹੋਰ ਕੀ ਹੋ ਸਕਦਾ ਹੈ।